ਹਰੇਕ ਮਹੀਨੇ ਚਾਰ ਪੰਜ ਹਜ਼ਾਰ ਤਾਂ ਬਿਜਲੀ ਦਾ ਬਿੱਲ ਹੀ ਬਚਣ ਲੱਗ ਗਿਆ, ਹਰੇਕ ਮਹੀਨੇ ਚਾਰ ਪੰਜ ਹਜ਼ਾਰ ਡਾਕਟਰ ਦਾ ਬਿੱਲ ਬਚਣ ਲੱਗ ਗਿਆ, ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਉਹ ਫ੍ਰੀ ਹੋ ਜਾਣੀਆਂ ਨੇ, ਨੌਕਰੀਆਂ ਮਿਲਣ ਲੱਗ ਗਈਆਂ, ਕਿਉਂਕਿ ਇਮਾਨਦਾਰ ਸਰਕਾਰ ਹੈ, ਕਿਉਂਕਿ ਇਮਾਨਦਾਰ ਪਾਰਟੀ ਹੈ। ਇਹਦੇ ਨਾਲ ਤੁਹਾਨੂੰ ਇੱਕ ਸਾਲ 'ਚ ਘੱਟੋ ਘੱਟ ਲੱਖ ਤੋਂ ਡੂਢ ਲੱਖ ਬਚੂਗਾ। ਕਿੱਥੇ ਪੰਜ ਹਜ਼ਾਰ ਲੈਣਾ ਪੰਜ ਸਾਲ ਦਾ, ਤੇ ਉਸ ਤੋਂ ਬਾਅਦ ਉਹਨੇ ਫਿਰ ਵੇਚਣਾ ਤੁਹਾਨੂੰ, ਤੁਸੀਂ ਬੋਲ ਵੀ ਨਹੀਂ ਸਕਦੇ ਕੁਝ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪਦੇ ਦੁੱਖ ਸੁੱਖ ਸਾਥੀ ਜਿਹੜੇ ਨੇ ਉਹ ਇਹੋ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਨ੍ਹਾਂ ਨੂੰ ਪਤਾ ਹੋਵੇ। ਆ ਮੈਂ ਨਹਿਰ ਦਾ ਉਦਘਾਟਨ ਕਰਕੇ ਆਇਆ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਨਹਿਰ ਹੈ ਮਾਲਵਾ ਨਹਿਰ, ਪੰਜਾਹ ਫੁੱਟ ਉੱਪਰੋਂ ਚੌੜੀ ਹੈ, ਸਾਢੇ ਬਾਰਾਂ ਫੁੱਟ ਡੂੰਘੀ ਹੈ, ਪੱਚੀ ਸੌ ਕਿਊਸਿਕ ਪਾਣੀ ਜਾਊਗਾ। ਪੰਜ ਸੌ ਵੀਹ ਤੋਂ ਪੰਜ ਸੌ ਇੱਕੀ ਮੋਘੇ ਨੇ, ਦੋ ਲੱਖ ਏਕੜ ਜ਼ਮੀਨ ਨੂੰ ਪਾਣੀ ਲੱਗੂਗਾ ਜੀ ਉਹਨਾਂ ਉਸ ਨਹਿਰ ਚੋਂ। ਤਾਂ ਮੈਨੂੰ ਕੱਲ ਮੈਂ ਉੱਥੇ ਪਰਸੋਂ ਉੱਥੇ ਨਹਿਰ ਤੇ ਸੀ, ਤਾਂ ਪੱਤਰਕਾਰ ਪੁੱਛਣ ਲੱਗੇ ਕਿ ਜੀ ਇਹ ਦਰਖਤਾਂ ਬਾਰੇ, ਆ ਨਹਿਰਾਂ ਬਾਰੇ ਇਹ ਪਹਿਲਾਂ ਤਾਂ ਕਿਸੇ ਨੇ ਸੋਚਿਆ ਨਹੀਂ, ਆ ਨਾਲ ਹੀ ਤਾਂ ਇਹਨਾਂ ਦਾ ਪਿੰਡ ਹੈ ਜੀ, ਉਹਨਾਂ ਦਾ ਪਿੰਡ ਹੈ ਬਾਦਲਾਂ ਦਾ ਨਾਲ ਹੀ, ਇਹਨਾਂ ਨੇ ਤਾਂ ਸੋਚਿਆ ਨਹੀਂ। ਤਾਂ ਇੱਕ ਬਜ਼ੁਰਗ ਬੋਲ ਪਿਆ ਅੱਗਿਓਂ, ਸੱਤਰ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਹੋਣਾ। ਮੈਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਜਦੋਂ ਲੋਕ ਜਵਾਬ ਦੇਣ ਲੱਗ ਜਾਣ ਫਿਰ ਨਜ਼ਾਰਾ ਹੋਰ ਹੁੰਦਾ। ਉਹ ਕਹਿੰਦਾ ਗੱਲ ਸੁਣ ਭਾਈ ਪੱਤਰਕਾਰਾ, ਤੂੰ ਕਹਿੰਦਾ ਨਹਿਰਾਂ ਬਾਰੇ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ, ਉਹ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ ਤਿੰਨ ਇੰਚ ਮੋਘਾ ਉੱਚਾ ਹੋ ਜੇ ਤਾਂ ਕਿੰਨਾ ਕੁ ਫਾਇਦਾ ਹੁੰਦਾ, ਤਿੰਨ ਇੰਚ ਨੀਵਾਂ ਹੋ ਜੇ ਕਿੰਨਾ ਕੁ ਫਾਇਦਾ। ਕਹਿੰਦਾ ਮੋਘਿਆਂ ਦਾ ਤਾਂ ਉਹਨਾਂ ਨੂੰ ਹੀ ਪਤਾ ਜਿਹੜੇ ਇੱਕ ਇੱਕ ਮਿੰਟ ਦੇ ਪਾਣੀ ਪਿੱਛੇ ਬੰਦਾ ਵੱਢ ਦਿੰਦੇ ਨੇ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਨਹਿਰਾਂ ਜਿਹੜੀਆਂ ਨੇ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ। ਮੈਂ ਕਹਿੰਦਾ ਜੀ ਦਰਖਤਾਂ ਦਰੁਖਤਾਂ ਬਾਰੇ ਪਹਿਲਾਂ ਤਾਂ ਨਹੀਂ ਸੋਚਿਆ, ਦਰਖਤਾਂ ਦੀਆਂ ਵੋਟਾਂ ਨਹੀਂ ਹੈਗੀਆਂ। ਤੁਸੀਂ ਐਂ ਕਰੋ ਦਰਖਤਾਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂਮਾਜਰੇ ਹੋਰੀਂ, ਦਲਜੀਤ ਚੀਮੇ ਹੋਰੀਂ, ਸੁਖਬੀਰ ਬਾਦਲ ਹੋਰੀਂ, ਮੈਂ ਤੁਹਾਨੂੰ ਟਾਹਲੀਆਂ ਨੂੰ ਜੱਫੀਆਂ ਪਾਉਂਦੇ ਦਿਖਾਊਂ। ਹਾਂ ਤੁਸੀਂ ਦੇਖਿਓ ਸਹੀ, ਆ ਪ੍ਰਤਾਪ ਬਾਜਵਾ ਕਿੱਕਰ ਨੂੰ ਜੱਫੀ ਪਾਈ ਬੈਠਾ ਹੋਊਗਾ, ਨਾਲ ਕਹੂਗਾ ਕਿ ਸਾਡੇ ਤਾਂ ਬਹੁਤ ਪੁਰਾਣੇ ਸੰਬੰਧ ਹੈ ਇਸ ਕਿੱਕਰ ਨਾਲ, ਮੇਰੇ ਦਾਦਾ ਜੀ ਇਸੇ ਕਿੱਕਰ ਦੇ ਤੁੱਕਿਆਂ ਦਾ ਅਚਾਰ ਖਾਂਦੇ ਰਹੇ ਹੈ। ਬਣਾ ਦਿਓ ਵੋਟਾਂ ਦਰਖਤਾਂ ਦੀਆਂ, ਤਾਂ ਦਰਖਤਾਂ ਦੀਆਂ ਮਿੰਨਤਾਂ ਕਰਦੇ ਦੇਖੋ ਤੁਸੀਂ ਇਹ ਵੀ ਤੁਹਾਡੇ ਕੱਲੇ ਕੱਲੇ ਪੱਤੇ ਦੀ ਰਖਵਾਲੀ ਕਰਾਂਗੇ, ਵੋਟਾਂ ਪਾ ਦਿਓ ਬਸ ਸਾਨੂੰ। ਐਂ ਤੁਸੀਂ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਬਣਾ ਦਿਓ। ਆ ਚੰਦੂਮਾਜਰੇ ਹੋਰੀਂ ਮੈਂ ਤੁਹਾਨੂੰ ਨਹਿਰਾਂ 'ਚ ਤਾਰੀਆਂ ਲਾਉਂਦੇ ਦਿਖਾਉਂਗੀ। ਮੇਰਾ ਦਾਦੇ ਨੇ ਵੀ ਇੱਥੇ ਹੀ ਸਿੱਖੀ ਸੀ ਜਿਹੜੀ ਤੈਰਾਕੀ, ਤੈਰਨਾ ਇਸੇ ਨਹਿਰ 'ਚ ਹੀ ਸਿੱਖਿਆ ਸੀ, ਮੱਝਾਂ ਮੁੱਝਾਂ ਵੀ ਇੱਥੇ ਹੀ ਨਵਾਉਂਦੇ ਰਹੇ ਹਾਂ, ਬਹੁਤ ਪੁਰਾਣਾ ਸੰਬੰਧ ਹੈ ਇਸ ਨਹਿਰ ਨਾਲ। ਬਸ ਆਹੀ ਹੈ ਨਾ, ਵੋਟਾਂ ਨਹੀਂ ਹੈਗੀਆਂ ਉਹਨਾਂ ਦੀਆਂ।
ਪਹਿਲਾਂ ਉਹਨਾਂ ਬਾਰੇ ਕਿਸੇ ਨੇ ਸੋਚਿਆ ਨਹੀਂ, ਆਪਾਂ ਸੋਚਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ ਕਿਹਾ ਧਰਤੀ, ਪਾਣੀ ਤੇ ਹਵਾ, ਇਹ ਚੀਜ਼ਾਂ ਬਚਾਉਣੀਆਂ ਆਪਾਂ, ਦਰਜੇ ਉਹ ਬਚਾਉਣੇ ਨੇ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਇੱਕ ਜੈਕਾਰਾ ਛੱਡ ਕੇ ਮੇਰਾ ਹੌਸਲਾ ਸਾਡਾ ਸਾਰੀ ਟੀਮ ਦਾ ਵਧਾ ਦਿਓ। ਬੋਲੇ ਸੋ ਨਿਹਾਲ। ਸੋ ਇਹਨਾਂ ਨੂੰ ਜੋ ਮਰਜ਼ੀ ਸੋਚੀ ਜਾਣ ਦਿਓ, ਆਪਾਂ ਨੇ ਕੀ ਲੈਣਾ। ਤਾਂ ਕੱਲਾ ਵੋਟਾਂ ਹੀ ਸੋਚਦੇ ਆ, ਜਿੱਥੇ ਵੋਟਾਂ ਉੱਥੇ ਜਾਂਦੇ ਆ, ਉੱਥੇ ਹੱਥ ਬੰਨ੍ਹਦੇ ਆ, ਹੋਰ ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਇੱਧਰ ਉੱਧਰ। ਸੋ ਆਪਾਂ ਪਹਿਲੀ ਵਾਰ ਹੋ ਰਿਹਾ ਕਿ ਪਾਣੀ ਵੀ ਆਊਗਾ, ਕੱਸੀਆਂ ਟੇਲਾਂ ਤੇ ਵੀ ਪਾਣੀ ਪਹੁੰਚ ਗਿਆ, ਕੱਸੀਆਂ ਰਜਵਾਹਿਆਂ 'ਚ ਪਾਣੀ ਪਹੁੰਚ ਰਿਹਾ। ਇਹੋ ਜਿਹੇ ਓਵਰਬ੍ਰਿਜ ਬਣ ਰਹੇ ਨੇ, ਹਜੇ ਹੋਰ ਬਣਨਗੇ। ਇਲਾਕੇ 'ਚ ਜੋ ਮੰਗ ਹੋਊਗੀ, ਜਿਵੇਂ ਅੱਜ ਸ਼ਮਸ਼ੇਰ ਜੀ ਨੇ ਦੱਸਿਆ, ਜਿੰਨੀਆਂ ਵੀ ਤੁਹਾਡੇ ਦੀਨਾਨਗਰ ਦੇ ਇਲਾਕੇ ਦੀਆਂ ਮੰਗਾਂ ਨੇ, ਮੈਂ ਆ ਲੈ ਕੇ ਚੱਲਿਆ ਔਰ ਇੱਕ ਇੱਕ ਮੰਗ ਜਿਹੜੀ ਉਹ ਪੂਰੀ ਹੋਊਗੀ। ਮੈਂ ਉਹ ਗੱਲ ਕਹਿੰਦੇ ਹੀ ਨਹੀਂ, ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਤੇ ਮੈਂ ਉਹ ਗੱਲ ਕਹਿਣਾ ਜਿਹੜੀ ਮੈਂ ਕਰ ਸਕਦਾ ਹੋਵਾਂ ਜਾਂ ਮੈਂ ਕਰ ਸਕਦਾ। ਜਿਹੜੀਆਂ ਤੁਸੀਂ ਮੰਗਾਂ ਬੋਲੀਆਂ ਨੇ, ਟਾਈਮ ਉਹ 'ਚ ਅਲੱਗ-ਅਲੱਗ ਹੋ ਸਕਦਾ, ਟਾਈਮ ਲੱਗ ਸਕਦਾ, ਪਰ ਇਹ ਇਹ ਹੋਣਗੀਆਂ ਤੇ ਪੂਰੀਆਂ ਹੋਣਗੀਆਂ। ਤੇ ਇਹ ਇਲਾਕੇ ਨੂੰ ਆਪਾਂ ਪਛੜਿਆ ਜਾਂ ਕੋਈ ਹੋਰ ਇਹੋ ਜਿਹਾ ਲਫ਼ਜ਼ ਜਿਹੜੇ ਨੇ ਇਸ ਇਲਾਕੇ ਨਾਲੋਂ ਹਟਾ ਦੇਣੇ ਆਪਾਂ, ਕਿਉਂਕਿ ਜੇ ਇੱਧਰਲੇ ਪਾਸੇ ਦੇਖੀਏ ਤਾਂ ਇਹ ਪਹਿਲੇ ਪਾਸੇ ਵੀ ਤਾਂ ਆਉਂਦਾ ਨਾ, ਉਧਰਲੇ ਪਾਸੇ ਦੇਖੀਏ ਤਾਂ ਇਹ ਟੇਲ ਕਹਿ ਦਾਂਗੇ, ਅਖੀਰਲਾ ਕਹਿ ਦਿੰਦੇ ਆ। ਸੋ ਬਾਰਡਰ ਦਾ ਏਰੀਆ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਮੈਨੂੰ ਪਤਾ, ਮੈਂ ਪਹਿਲਾਂ ਪਾਰਲੀਮੈਂਟ 'ਚ ਬੋਲਦਾ ਵੀ ਰਿਹਾ। ਇਹ ਗੱਲ ਸਾਡੇ ਤੇ ਛੱਡ ਦਿਓ, ਕਿਉਂਕਿ ਸਾਨੂੰ ਪਤਾ ਹੈ, ਅਸੀਂ ਤੁਹਾਡੇ ਵਰਗੇ ਹਾਂ, ਤੁਹਾਡੇ ਚੋਂ ਨਿਕਲੇ ਹੋਏ ਹਾਂ, ਸਾਨੂੰ ਇਸ ਗੱਲ ਦਾ ਪਤਾ ਹੈ ਕਿ ਤਾਰ ਦੇ ਪਰਲੇ ਪਾਸੇ ਕੀ ਦਿੱਕਤਾਂ ਨੇ, ਕਿਹੜੇ ਕਿਹੜੇ ਪੁਲ ਬਣਾਉਣ ਵਾਲੇ ਰਹਿੰਦੇ ਨੇ, ਰਾਵੀ ਨਾਲ ਸੰਬੰਧਿਤ ਕਿੰਨੇ, ਆਪਾਂ ਡੈਮ ਵੀ ਹੁਣ ਧਾਰ ਕਲਾਂ ਬਣਾ ਰਹੇ ਹਾਂ। ਬਹੁਤ ਕੁਝ ਇਸ ਇਲਾਕੇ 'ਚ ਆ ਰਿਹਾ ਹੈ। ਇਸ ਇਲਾਕੇ ਨੂੰ ਇੱਕ ਟੂਰਿਸਟ ਹੱਬ ਵੀ ਬਣਾਉਣਾ ਚਾਹੁੰਦੇ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਰਾਜਧਾਨੀ ਹੈ ਇੱਥੇ, ਪਤਾ ਨਹੀਂ ਕਿਉਂ ਨਹੀਂ ਸੰਭਾਲੀ ਉਹਨਾਂ ਨੇ। ਉਹ ਇੱਟਾਂ ਗਲ ਗਈਆਂ, ਉਹ ਖੰਡਰ ਬਣ ਗਏ ਜਿਹੜੇ ਪੁਰਾਣੇ ਸਾਡੇ ਸੀ, ਉਹ ਕਿਸੇ ਨੇ ਸੰਭਾਲੇ ਹੀ ਨਹੀਂ। ਉਹ ਵੀ ਸੰਭਾਲਾਂਗੇ, ਟੂਰਿਸਟ ਹੱਬ ਵੀ ਬਣੂਗੀ, ਰੋਜ਼ਗਾਰ ਮਿਲੂਗਾ, ਸਭ ਕੁਝ। ਪਰ ਇਹ ਹੈ ਵੀ ਸਾਡੇ ਤੇ ਯਕੀਨ ਰੱਖਿਓ, ਕਿਉਂਕਿ ਸਾਨੂੰ ਪਤਾ ਹੈ, ਜਿਹੜੇ ਜਿਨ੍ਹਾਂ ਨੂੰ ਜਿਤਾਈ ਜਾਂਦੇ ਰਹਿੰਦੇ ਹੋ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਹੁੰਦਾ ਕੀ ਹੈ ਇਹ। ਉਹ ਕਾਲੀਆਂ ਐਨਕਾਂ ਲਾ ਕੇ ਨਿਕਲਦੇ ਆ, ਟੈਂਪਰੇਚਰ ਪੁੱਛ ਕੇ ਨਿਕਲਦੇ ਆ। ਅਫਸਰਾਂ ਨੂੰ ਟੈਂਪਰੇਚਰ ਪੁੱਛਦੇ, how is the how much is the temperature? ਉਹ ਕਹਿੰਦੇ sir forty degree, oh my God, too hot, too hot. ਜਦੋਂ ਤੀਹ ਡਿਗਰੀ ਹੋਇਆ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਦੱਸ, ਚਾਲੀ ਡਿਗਰੀ 'ਚ ਨਿਕਲ ਨਹੀਂ ਸਕਦੇ, ਇੰਨੇ ਮੁਲਾਇਮ ਨੇ ਇਹ। ਤੇ ਆਪਾਂ ਓਨੇ ਚਿਰ 'ਚ ਕੱਢ ਦਿੰਨੇ ਆ ਅੱਧਾ ਪੰਜਾਬ। ਆਪਾਂ ਬੋਰ ਵਾਲੇ ਟੋਇਆਂ 'ਚੋਂ ਨਿਕਲੇ ਹੋਏ ਆ, ਟਿਊਬ ਵਾਲੇ ਟੋਇਆਂ 'ਚੋਂ। ਆਪਣਾ ਆਪਣਾ ਕੀ ਰੀਸ ਕਰਨਗੇ?
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਸਾਥ ਦਿਓ, ਇਸੇ ਤਰ੍ਹਾਂ ਵਿਸ਼ਵਾਸ ਦਿਓ। ਜਿਵੇਂ ਜਲੰਧਰ ਦੇ ਵਿੱਚ ਤੁਸੀਂ ਕਮਾਲ ਕਰਤੀ ਔਰ ਜਿਵੇਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਮਾਹੌਲ ਬਣਿਆ ਹੋਇਆ ਕਿ ਹਾਂ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਔਰ ਇਮਾਨਦਾਰੀ ਨਾਲ ਅਸੀਂ ਲੱਗੇ ਹੋਏ ਹਾਂ। ਹੋ ਸਕਦਾ ਸਾਥੋਂ ਗਲਤੀਆਂ ਵੀ ਹੁੰਦੀਆਂ ਹੋਣ, ਸਾਨੂੰ ਰੋਕ ਲਿਓ, ਸਾਨੂੰ ਬਾਂਹ ਫੜ ਲਿਓ ਸਾਡੀ, ਸਾਨੂੰ ਹਟਾ ਦਿਓ, ਟੋਕ ਦਿਓ। ਨਵੇਂ ਆ, ਹੋ ਸਕਦਾ ਕੋਈ ਕਮੀ ਰਹਿੰਦੀ ਹੋਵੇ, ਪਰ ਨੀਅਤ ਸਾਡੀ ਖੋਟੀ ਨਹੀਂ ਹੈਗੀ। ਇਸ ਗੱਲ ਤੇ ਤੁਸੀਂ ਸ਼ੱਕ ਨਾ ਕਰੋ, ਨੀਅਤ ਸਾਡੀ ਸਾਫ਼ ਹੈ। ਸੋ ਇਸ ਕਰਕੇ ਹਾਂ, ਮੈਂ ਮੈਂ ਨਹੀਂ ਕਹਿੰਦਾ ਕਿ ਕਰਪਸ਼ਨ ਸਾਰੀ ਹਟ ਗਈ ਹੋਣੀ, ਪਰ ਘਟ ਗਈ, ਹਟਾ ਵੀ ਦੇਵਾਂਗੇ, ਬਦਲ ਵੀ ਰਹੇ ਹਾਂ। ਜਿੱਥੋਂ ਵੀ ਸਾਨੂੰ ਤਹਿਸੀਲਦਾਰ ਲੈਵਲ ਤੇ ਜਾਂ ਕੋਈ ਰੈਵਨਿਊ ਲੈਵਲ ਤੇ ਜਾਂ ਕਿਸੇ ਲੈਵਲ ਤੇ ਵੀ ਪਤਾ ਲੱਗਦਾ ਤਾਂ ਅਸੀਂ ਬਦਲ ਦਿੰਦੇ ਹਾਂ, ਅਫਸਰ ਬਦਲ ਦਿੰਦੇ ਹਾਂ ਵੀ ਨਾ ਤੂੰ ਚੱਲ ਘਰੇ ਫਿਰ, ਜੇ ਤੈਨੂੰ ਤਨਖਾਹ ਤੇ ਗੁਜ਼ਾਰਾ ਤੇਰਾ ਨਹੀਂ ਹੁੰਦਾ ਤੂੰ ਚੱਲ ਫਿਰ, ਬਾਹਰੋਂ ਤਾਂ ਨਹੀਂ ਕਰਨ ਦਿੰਦੇ। ਸੋ ਇਸ ਕਰਕੇ ਜਿੰਨੀਆਂ ਵੀ ਸਕੀਮਾਂ ਚੱਲੀਆਂ ਨੇ ਸਾਰੀਆਂ ਤੁਹਾਡੇ ਵਾਸਤੇ ਨੇ। ਔਰ ਕੋਈ ਵੀ, ਮੈਂ ਤਾਂ ਇਹੋ ਜਿਹੇ ਸਵੇਰੇ ਉੱਠ ਕੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਇਹੋ ਜਿਹੀਆਂ ਫਾਈਲਾਂ ਤੇ ਸਾਈਨ ਕਰਵਾਈ ਜਿਹਦੇ ਨਾਲ ਕਿਸੇ ਦਾ ਚੁੱਲ੍ਹਾ ਬਲੇ, ਕਿਸੇ ਦੇ ਘਰੇ ਤਰੱਕੀ ਦਾ ਜੀ ਦੀਵਾ ਜਗੇ। ਇਹੀ ਮੇਰੀ ਤਾਂ ਦੁਆ ਰਹਿੰਦੀ ਹੈ ਪੰਜਾਬ ਵਾਸਤੇ। ਹਾਂਜੀ, ਉਹ ਵੀ ਬਿਲਕੁਲ ਇਹ, ਹਾਂਜੀ, ਇਹ ਇਹ ਬਹੁਤ ਵੱਡਾ ਮੁੱਦਾ ਹੈ, ਕਿਉਂਕਿ ਇਹ ਇਹ ਇੰਨਾ ਜ਼ਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ, ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਹਾਂ। ਉਹਨੂੰ ਤੋੜ ਕੇ, ਚਿੱਟੇ ਵਾਲਾ ਜਿਹੜਾ ਕਿਹਾ ਨਾ, ਉਹਨੂੰ ਤੋੜ ਕੇ ਜਿਹੜੇ ਮਰੀਜ਼ ਨੇ ਮੁੰਡੇ, ਮੈਂ ਉਹਨਾਂ ਨੂੰ ਮਰੀਜ਼ ਹੀ ਕਹੂੰਗਾ, ਜਿਹੜੇ ਲੱਗ ਗਏ ਉਹ ਵਿਚਾਰੇ ਮਰੀਜ਼ ਨੇ, ਉਹਨਾਂ ਨੂੰ ਹਸਪਤਾਲਾਂ 'ਚ ਲਿਜਾ ਕੇ ਠੀਕ ਕਰਾਂਗੇ। ਤੇ ਜਿਹੜੇ ਤਸਕਰ ਨੇ, ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਸਖਤ ਤੋਂ ਸਖਤ ਸਜ਼ਾਵਾਂ। ਹਰ ਰੋਜ਼ ਫੜਦੇ ਵੀ ਆ, ਹਰ ਰੋਜ਼ ਕਿਲੋਆਂ ਦਾ ਕਿਲੋ ਹੀਰੋਇਨ ਫੜਦੇ ਆ, ਪਾਕਿਸਤਾਨ ਤੋਂ ਆਉਂਦੀ ਹੈ ਜਾਂ ਇੱਧਰੋਂ ਉੱਧਰੋਂ ਆਉਂਦੀ ਹੈ। ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਕਿ ਜਿਹੜੇ ਵੀ ਐਸਐਸਪੀ ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਕਣ ਦਾ ਸਾਡੇ ਕੋਲ ਸਾਡੇ ਕੋਲੇ ਕੋਈ ਆ ਗਿਆ ਸਬੂਤ, ਅਸੀਂ ਉਹ ਐਸਐਸਪੀ ਨੂੰ ਅਕਾਊਂਟੇਬਲ ਮੰਨਾਂਗੇ, ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ, ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ, ਪਰ ਅਸੀਂ ਉਹਨੂੰ ਅਫਸਰ ਨੂੰ ਕਵਾਂਗੇ ਭਾਈ ਤੂੰ ਆਪਦੇ ਮੁਨਸ਼ੀ ਤੇ ਕੰਟਰੋਲ ਕਰ, ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ। ਕਿਉਂਕਿ ਅਸੀਂ ਬਹੁਤ ਹੋ ਗਿਆ ਸਾਡੀ ਹੁਣ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ। ਸਾਡੇ ਉੱਨੀ ਪਲੇਅਰ ਓਲੰਪਿਕ ਦੇ ਵਿੱਚ ਗਏ ਹੋਏ ਨੇ, ਉਮੀਦ ਕਰਦੇ ਹਾਂ ਕਿ ਉਹ ਵੀ ਜਿੱਤ ਕੇ ਆਉਣਗੇ। ਜਦੋਂ ਜਿੱਤ ਕੇ ਆਉਣਗੇ ਨਵੇਂ ਬੱਚਿਆਂ ਦਾ ਹੌਸਲਾ ਵੱਧਦਾ। ਕਰੋੜ ਕਰੋੜ ਰੁਪਈਆ ਅਸੀਂ ਗੋਲਡ ਮੈਡਲ ਵਾਲੇ ਨੂੰ ਦਿੰਨੇ ਆ ਤੇ ਓਲੰਪਿਕ ਦੀ ਤਿਆਰੀ ਵਾਸਤੇ ਪੈਸੇ ਦਿੰਨੇ ਆ, ਤਾਂ ਕਿ ਸਾਡੇ ਬੱਚੇ ਡਰੱਗ ਤੋਂ, ਇਧਰੋਂ ਚਿੱਟੇ ਤੋਂ, ਕਾਲੇ ਤੋਂ, ਪੀਲੇ ਤੋਂ ਇਧਰੋਂ ਬਚੇ ਰਹਿਣ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ੍ਹ ਰਹੇ ਨੇ।
ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਿ ਤੁਸੀਂ ਸਾਥ ਦੇਈ ਜਾਂਦੇ ਹੋ, ਕਿਉਂਕਿ ਊਂ ਤਾਂ ਮੈਨੂੰ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਸਾਰੇ ਆ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਆ, ਉਹ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, क्योंकि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੇ ਹੱਥ ਉੱਪਰ ਚੱਕ ਕੇ ਮੈਂ ਅੱਜ ਦਿੱਲੀ ਜਾ ਰਿਹਾ, ਹੁਣ ਇੱਥੋਂ ਮੈਂ ਦਿੱਲੀ ਜਾਊਂਗਾ, ਕੇਜਰੀਵਾਲ ਸਾਹਿਬ ਨੂੰ ਮਿਲਣਾ ਹੈ ਤੇ ਉਹ ਵੀ ਮੈਨੂੰ ਪੁੱਛਣਗੇ ਕਿਵੇਂ ਆ ਪੰਜਾਬ ਦਾ ਹਾਲ, ਕਿੱਥੇ ਗਿਆ ਸੀ ਹੁਣ। ਮੈਂ ਕਹੂੰਗਾ ਜੀ ਦੀਨਾ ਨਗਰ ਤੋਂ ਆਇਆ, ਤੇ ਉਹ ਕਹਿਣਗੇ ਦੀਨਾ ਨਗਰ ਵਾਲਿਆਂ ਦਾ ਕੀ ਹਾਲ ਚਾਲ ਹੈ। ਤਾਂ ਫਿਰ ਦੋ ਨਾਅਰੇ ਇਹੋ ਜਿਹੇ ਲਾ ਦਿਓ ਕਿ ਮੈਨੂੰ ਦੱਸਣਾ ਨਾ ਪਵੇ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜੇ। ਦੋਨੋਂ ਹੱਥ ਉੱਪਰ ਚੱਕ ਕੇ ਇਨਕਲਾਬ।